ਹੈਲੋ ਅਨਹਦ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs ਤੇ। ਅੱਜ ਚੱਲੀ ਮੈਂ ਸਕੂਲੇ।
ਅੱਜ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਅਨਹਦ ਸਕੂਲ ਚੱਲਿਆ।
ਫਸਟ ਡੇ ਕੱਲ ਸੀ, ਕੱਲ ਆਪਾਂ ਛੁੱਟੀ ਕੀਤੀ ਸੀ ਕਿਉਂਕਿ ਕੱਲ ਮੇਲਾ ਸੀ ਨਾ।
ਹੂੰ
ਅਨਹਦ ਵੀ ਛੁੱਟੀਆਂ ਤੋਂ ਬਾਅਦ ਚੱਲਿਆ ਤੇ ਮੈਂ ਵੀ ਛੁੱਟੀਆਂ ਤੋਂ ਬਾਅਦ ਜਿਮ ਚੱਲਿਆ ਪਹਿਲੇ ਦਿਨ।
ਦੋਵੇਂ ਪਹਿਲੇ ਦਿਨ ਚੱਲੇ ਆਪਾਂ।
ਆਪਾਂ ਇਕੱਠੀਆਂ ਹੀ ਛੁੱਟੀਆਂ ਲਾਈਆਂ।
ਮੈਂ ਵੀ ਪਹਿਲੇ ਦਿਨ ਇੰਨੀ ਸਵਖਤੇ ਉੱਠੇ, ਸੱਤ ਵੱਜ ਗਏ ਵੈਸੇ, ਆਪਾਂ ਉੱਠੇ ਛੇ ਵਜੇ ਦੇ ਆ।
ਮੈਂ ਤਾਂ ਪੰਜ ਵਜੇ ਦਾ ਉੱਠਿਆ।
ਤੁਸੀਂ ਪੰਜ ਵਜੇ ਉੱਠ ਕੇ ਕੀ ਕਰਨ ਦੇ?
ਵੈਸੇ ਬਾਹਰ ਨਿਕਲਿਆ ਮੈਂ, ਬੜਾ ਵਧੀਆ ਮੌਸਮ ਆ, ਹਨੇਰੀ ਬੜੀ ਆ ਗਈ, ਬੱਦਲ ਆ ਗਿਆ ਬੜਾ ਜ਼ਿਆਦਾ।
ਬਾਹਰ ਬਾਹਰ ਵੈਸੇ ਸਹੀ ਮੌਸਮ।
ਭੱਜਣਾ ਹੀ ਪਾਪਾ ਬਾਹਰ, ਜੋਗਿੰਗ ਕਰਨੀ ਜੋਗਿੰਗ।
ਜੋਗਿੰਗ ਕਰਕੇ ਆਇਆ, ਬੜਾ ਮਜ਼ਾ ਆਇਆ।
ਅੱਛਾ, ਮੈਂ ਵੀ ਕਰ ਲੈਣਾ ਇਹਨੇ
ਮੁੜ ਕੇ ਹਨੇਰੀ ਬੜੀ ਆ ਗਈ ਬਾਅਦ ਵਿੱਚ।
ਅਨੰਦ ਅੰਦਰ ਕਰਨ ਦਿਆ ਈ।
ਤੇ ਕਰਦੇ ਵੱਜੀ
ਛੁੱਟੀ ਹੋ ਗਈ ਸਕੂਲ ਤੋਂ, ਅਨਹਦ ਨੂੰ ਲੈ ਕੇ ਹੁਣ ਮੈਂ ਆਉਣ ਡਿਆ ਵਾਪਸੀ। ਤੇ ਅਨਹਦ ਹੁਣੇ ਖਾ ਕੇ ਹਟਿਆ ਪੰਜਾਬੀ ਕੁਲਫੀ। ਕਿਹੜੀ ਖਾਧੀ ਅਨਹਦ?
ਖੋਏ ਵਾਲੀ।
ਖੋਏ ਵਾਲੀ। ਕਹਿੰਦੀ ਦੇਸੀ ਜੀ ਲੱਗਦੀ ਸੀ ਵੇਖਣ ਨੂੰ ਤੇ, ਪਰ ਸਵਾਦ ਬੜੀ ਸੀ। ਐ ਓਏ,
ਹਾਂ,
ਕਿੱਦਾਂ ਰਿਹਾ ਫਿਰ ਅੱਜ ਪਹਿਲਾ ਦਿਨ ਤੁਹਾਡਾ ਸਕੂਲ ਦਾ? ਨਹੀਂ ਵਧੀਆ ਰਿਹਾ? ਜੀਣ ਲੱਗਾ?
ਬੜਾ ਕੰਮ ਕਰਿਆ ਮੈਂ ਬੜਾ ਜ਼ਿਆਦਾ।
ਅੱਛਾ, ਰਿਟਨ ਵਰਕ ਹੀ ਜ਼ਿਆਦਾ? ਰਿਟਨ ਵਰਕ ਜ਼ਿਆਦਾ ਸੀਗਾ ਕਿ ਦੂਜਾ ਸੀਗਾ? ਸਾਰਾ ਰਿਟਨ ਸੀਗਾ। ਹੱਥ ਥੱਕ ਗਿਆ ਨਾ ਫਿਰ ਤੇ,
ਮੇਰਾ ਆ ਦੋਵੇਂ ਆ ਦੋਵੇਂ
ਉਂਗਲਾਂ ਥੱਕ ਜਾਂਦੀਆਂ।
ਸਾਰੇ ਵੀਰ ਜੀ, ਸ਼ਾਮ ਦੀ ਰੌਣਕ।
ਗੁਰੂ ਦੇ ਦਰਸ਼ਨ ਦੀਦਾਰੇ ਕਰੋ ਜਾ ਕੇ ਵਾਹਿਗੁਰੂ ਜੀ। ਗੇਟ ਦੇ ਅੱਗੇ ਵੀ ਨਹੀਂ ਖਲੋਣਾ ਵਾਹਿਗੁਰੂ ਜੀ। ਆਪੋ ਆਪਣੀਆਂ ਗੱਡੀਆਂ, ਮੋਟਰਸਾਈਕਲ ਸਾਈਡ ਤੇ ਲਾਓ ਵਾਹਿਗੁਰੂ ਜੀ। ਕੀ ਤੁਹਾਡੇ ਚਰਨਾਂ 'ਚ ਬੇਨਤੀ ਆ ਭੈਣਾ, ਰਸਤੇ 'ਚ ਨਹੀਂ ਪੈਣਾ ਵਾਹਿਗੁਰੂ ਜੀ।
ਮੈਂ
ਹੈਲੋ ਗੁਰਨਵਾਜ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਚੱਲ ਸਤਿ ਸ਼੍ਰੀ ਅਕਾਲ ਕਰਦਾ ਇੱਧਰ।
ਤੂੰ ਵੀ ਸਕੂਲੇ ਜਾਣਾ ਮੇਰੇ ਨਾਲ?
ਇਹ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਨਾ ਤੈਨੂੰ,
ਵੀਰ ਜੀ, ਉਹ ਤੁਹਾਡੀ ਵੀਡੀਓ ਉਹ ਲਾਇਆ ਸੀ ਵਲੌਗ ਪ੍ਰੀਤ ਦੇ ਵਿਆਹ ਵਾਲਾ, ਤੇ ਤੁਸੀਂ ਉੱਥੇ ਉਹਦੇ ਵਿੱਚ ਵੇਖਿਆ ਤੇ ਕਹਿੰਦੇ ਆ ਦੋ ਏਦਾਂ ਕਰਨ ਦੇ ਆ।
ਹਮ।
ਮੈਂ ਮੈਨੂੰ ਪਛਾਣ ਆ ਜਾਂਦੀ ਉਸੇ।
ਆਵਾਜ਼ਾਂ ਮਾਰਦਾ ਗੁਰਨਵਾਜ, ਆਵਾਜ਼ ਮਾਰੀ ਮੈਨੂੰ ਓਏ।
ਚਾਚੀ ਕਾ ਬਾਦੇ ਚੱਲਣ। ਚਾਚੀ ਕਾ ਚਾਚੀ ਕਾ।
ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੁਲਾਉਂਦਾ ਸਤਿ ਸ਼੍ਰੀ ਅਕਾਲ ਮੂਡ ਹੋਵੇ ਤਾਂ।
ਗੁਰਨਾ, ਤੂੰ ਵੀ ਕੱਲ ਸਕੂਲੇ ਜਾਣਾ?
ਅਭੀ ਵਾਂਗੂ, ਅਭੀ ਵਾਂਗੂ, ਅਭੀ ਵਾਂਗੂ ਕਰਿਆ ਕਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਅਭੀ ਤੂੰ ਉਹ ਅਭੀ ਕਹਿੰਦਾ ਕਹਿੰਦਾ ਮੈਂ ਚੱਲ ਵੀ ਗਿਆ ਤਾਂ ਮੈਨੂੰ ਤਾਂ ਵੀ ਕਮੈਂਟ ਕਰਿਓ।
ਆਹੋ, ਸਤਿ ਸ਼੍ਰੀ ਅਕਾਲ ਬੁਲਾਉਂਦਾ।
ਕਹਿੰਦਾ ਜੇ ਮੈਂ
ਕਹਿੰਦਾ ਪਾਪਾ ਆਪਣੇ ਨੂੰ ਵਿਖਾਊਂ ਜਾ ਕੇ ਡਿਆ ਵੀਡੀਓ ਚ ਕਹਿਣ।
ਆ ਕਹਿੰਦਾ ਜੇ ਮੈਂ ਚੱਲ ਵੀ ਗਿਆ ਮੈਨੂੰ ਤਾਂ ਵੀ ਕਮੈਂਟ ਕਰਿਓ।
ਪਾਪਾ, ਪਾਪਾ, ਗੁਰਨਵਾਜ ਨੇ ਵੀ ਕੱਲ ਸਕੂਲੇ ਜਾਣਾ ਮੇਰੇ ਨਾਲ।
ਲੈ ਜਾ, ਲੈ ਜਾ, ਲੈ ਜਾ।
ਉਹ ਕਹਿੰਦੇ ਠੀਕ ਠਾਕ ਜੀ ਤੁਸੀਂ?
ਤੈਨੂੰ ਤਾਂ ਸਕੂਲ ਦਾ ਚਾਅ ਬੜਾ ਚੜਿਆ ਜਾਪਦਾ ਨਾ ਤੇ।
ਹਾਂ ਠੀਕ ਹੈ।
ਸਕੂਲੇ ਜਾਏਗਾ, ਤੂੰ ਵੀ ਸਕੂਲੇ ਜਾਏਗਾ।
ਠੀਕ।
ਪੂਰਾ ਚਾਅ ਨਾ ਤੈਨੂੰ ਸਕੂਲ ਦਾ
ਭਾਬੀ ਤੇਰੇ ਵੱਲ ਵੇਖਣ ਡਿਆ।
ਗੁਰਨਵਾਜ। ਗੁਰਨਵਾਜ ਆਏ ਹਾਏ। ਅਨਹਦ। ਹਾਂਜੀ, ਨੈਕਸਟ ਡੇ ਮਾਰਨਿੰਗ ਜਿਹੜੀ ਆ ਉਹ ਹੋ ਗਈ ਆ। ਸਕੂਲ ਤੋਂ ਅਨਹਦ ਨੂੰ ਛੱਡ ਕੇ ਤੇ ਹੁਣ ਮੈਂ ਜਾਣ ਡਿਆ ਸਿੱਧਾ ਦੁਕਾਨ ਤੇ। ਤੇ ਇਹ ਜਿਹੜਾ ਰੋਡ ਆ ਸਾਡਾ, ਇਹ ਏਅਰਪੋਰਟ ਰੋਡ ਉਹੀ ਆ ਜਿੱਥੇ ਬਾਬਾ ਜੀ ਦਾ ਬੜਾ ਤਗੜਾ ਕੱਲ ਪਰਸੋਂ ਜੋੜ ਮੇਲਾ ਲੰਘ ਕੇ ਗਿਆ ਆ। ਤੇ ਮੈਂ ਤੁਹਾਨੂੰ ਇੱਕ ਮਿੰਟ ਰੋਡ ਦਿਖਾਉਣਾ। ਇਹ ਉਹੀ ਰੋਡ ਨੇ ਜਿਹੜੇ ਤੁਸੀਂ ਪਿਛਲੀਆਂ ਵੀਡੀਓ 'ਚ ਹੁਣੇ ਮੇਰੇ ਵੇਖ ਕੇ ਹਟੇ ਜੇ ਕਿ ਪੂਰੇ ਜਾਮ ਨਾਲ ਭਰੇ ਸੀ, ਤੇ ਕਿੰਨੇ ਖੁੱਲੇ ਰੋਡ ਨੇ ਤੇ ਕਿੰਨੀ ਜ਼ਿਆਦਾ ਸੰਗਤ ਸੀ ਤੇ ਕਿੰਨੇ ਜ਼ਿਆਦਾ ਲੰਗਰ ਲੱਗੇ ਸੀਗੇ। ਸਾਰੇ ਤੁਹਾਨੂੰ ਮੈਂ ਦੱਸਦਾ ਦਿਖਾਉਣਾ ਰੋਡ ਹੁਣੇ। ਆਹ ਸਾਹਮਣੇ ਮੇਰੇ ਰਹਿ ਗਿਆ ਏਅਰਪੋਰਟ ਲੈਫਟ ਸਾਈਡ ਤੇ। ਹਾਂਜੀ, ਆਹ ਇੱਧਰ ਆ ਗਿਆ ਲੈਫਟ ਸਾਈਡ ਤੇ ਏਅਰਪੋਰਟ, ਤੇ ਆਹ ਸਾਰਾ ਰੋਡ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਖੁੱਲਾ ਹੈ, ਕਿੰਨੇ ਜ਼ਿਆਦਾ ਚੌੜੇ ਰੋਡ ਨੇ। ਤੇ ਇਹ ਦੋਨੋਂ ਸਾਈਡ ਰੋਡ ਦੇ ਪੈਦਲ ਲੰਘਣ ਨੂੰ ਰਸਤਾ ਵੀ ਨਹੀਂ ਹੈਗਾ, ਇੰਨੀ ਜ਼ਿਆਦਾ ਸੰਗਤ ਹੈ।
ਆਹ ਵੇਖੋ, ਅਜੇ ਵੀ ਦੁਕਾਨਾਂ ਲੱਗੀਆਂ ਨੇ ਮੇਲੇ ਕਰਕੇ, ਅਜੇ ਵੀ ਦੁਕਾਨਾਂ ਨਹੀਂ ਚੁੱਕੀਆਂ, ਪੰਘੂੜੇ ਅਜੇ ਤੱਕ ਲੱਗੇ ਆ। ਤੇ ਆਹ ਸਾਰਾ ਉਹ ਰੋਡ ਆ ਜਿੱਥੋਂ ਸੰਗਤਾਂ ਪੈਦਲ ਜਾਂਦੀਆਂ ਤੁਰ ਕੇ। ਤੇ ਤੁਸੀਂ ਆਪੇ ਵੇਖ ਲਓ ਵੀ ਕਿੰਨੇ ਚੌੜੇ ਰੋਡ ਨੇ ਤੇ ਕਿੰਨੀ ਜ਼ਿਆਦਾ ਸੰਗਤ ਜਿਹੜੀ ਆ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਆਈ ਆ ਮੱਥਾ ਟੇਕਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ। ਆਹ ਸਾਰੇ ਰੋਡ ਤੁਸੀਂ ਵੇਖ ਸਕਦੇ ਜੇ, ਉਹ ਅਜੇ ਵੀ ਦੁਕਾਨਾਂ ਅੱਗੇ ਜਿਹੜੀਆਂ ਅਜੇ ਵੀ ਲੱਗੀਆਂ ਨੇ, ਕਿਉਂਕਿ ਅਜੇ ਤੱਕ ਸੰਗਤਾਂ ਜਿਹੜੀਆਂ ਬਾਹਰੋਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਕਈ ਵਾਰੀ, ਉਹ ਸੰਗਤਾਂ ਅਜੇ ਵੀ ਮੱਥਾ ਟੇਕਣ ਆਉਣ ਡਈਆਂ। ਅਨਹਦ ਨੂੰ ਵੀ ਛੁੱਟੀ ਹੋ ਗਈ ਸਕੂਲੋਂ, ਅਨਹਦ ਦਾ ਵੀ ਟਾਈਮ ਹੋ ਗਿਆ, ਆਉਣੀ ਵਾਲੀ ਆ। ਤੇ ਇਧਰੋਂ ਮੈਂ ਵੀ ਮਾੜਾ ਜਿਹਾ ਜਾਣਾ ਸੀਗਾ ਚਾਚੂ ਨਾਲ, ਅਨਹਦ ਦੇ ਨਾਲ ਥੋੜਾ ਜਿਹਾ ਬਾਹਰ ਘੁੰਮਣ ਫਿਰਨ, ਤੇ ਮੈਂ ਵੀ ਰੈਡੀ ਹੋਣ ਡਿਆ ਹਾਂ। ਅਨਹਦ ਸਕੂਲ ਗਈ ਸੀ, ਉਹਨੂੰ ਲੈਣ ਗਏ ਆ ਆਪਣੇ ਦੂਜੇ ਵੀਰ ਹੋਣੀ ਤੇ ਅਨਹਦ ਦੇ ਨਾਨੂ ਦੋਵੇਂ ਜਾਣੇ। ਤੇ ਅਨਹਦ ਆਉਣ ਵਾਲੀ ਅੱਜ, ਪਤਾ ਨਹੀਂ ਸਵੇਰੇ ਕਿਉਂ ਅਨਹਦ ਸਵੇਰੇ ਸਕੂਲੇ ਜਾਣ ਲੱਗਿਆ ਡਈ ਕਰਨ, ਜਾਂ ਤੇ ਮੈਨੂੰ ਲੱਗਦਾ ਬੱਚਿਆਂ ਨੂੰ ਛੁੱਟੀਆਂ ਜ਼ਿਆਦਾ ਲੰਬੀਆਂ ਪੈ ਗਈਆਂ ਤਾਂ ਕਰਕੇ ਬੱਚੇ ਜ਼ਿਆਦਾ ਮੈਨੂੰ ਸਕੂਲ ਜਾਣ ਤੋਂ ਡਹਿ ਕਰਨ। ਤੇ ਕੱਲ੍ਹ ਤੇ ਵਧੀਆ ਹੀ ਗਈ ਹੱਸਦੀ ਖੇਡਦੀ, ਅੱਜ ਸਵੇਰੇ ਥੋੜਾ ਜਿਹਾ ਕਰਦੀ ਸੀਗੀ ਹੋਰ ਤਰ੍ਹਾਂ, ਤੇ ਮੈਂ ਜਾਣਾ ਨਹੀਂ ਗਾ। ਤੇ ਮਹੀਨਾ ਛੁੱਟੀਆਂ ਰਹੀਆਂ, ਨਜ਼ਾਰੇ ਲਏ ਆ, ਤੇ ਹੁਣ ਕਿੱਥੋਂ ਜਾਣ ਨੂੰ ਜੀਅ ਕਰਦਾ। ਤੇ ਹੁਣ ਇਹ ਆਉਂਦੀ ਆ, ਫਿਰ ਪੁੱਛਦਾ ਭਲਾ ਉਹਨੂੰ ਮੈਂ ਕਿੱਦਾਂ ਰਿਹਾ ਅੱਜ ਦਾ ਦਿਨ। ਉਹਨਾਂ ਦਾ ਆ ਗਿਆ ਸਕੂਲ ਤੋਂ ਤਾਂ ਅਨਹਦ ਫੇਰ ਰੋਣ ਡਿਆ। ਅਨਹਦ, ਕੀ ਹੋਇਆ ਪੁੱਤ, ਕੀ ਹੋਇਆ ਸੀ
ਨੀਂਦ ਆਉਂਦੀ।
ਮੇਰੇ ਸ਼ੇਰ ਨੂੰ? ਰੋਣ ਕਾਹਦੀ ਡਿਆ?
ਨੀਂਦ
ਨੀਂਦ ਉੱਕ ਗਈ? ਗੱਡੀ 'ਚ ਸੁੱਤੇ ਰਹਿਣਾ ਸਗੋਂ। ਸਵੇਰੇ ਕੀ ਹੋਇਆ ਮੇਰੇ ਪੁੱਤ ਨੂੰ?
ਹਮ, ਸਵੇਰੇ ਸਕੂਲੇ ਨਹੀਂ ਜਾਣਾ ਸੀ।
ਇਦਾਂ ਥੋੜੀ ਹੁੰਦਾ ਪੁੱਤ, ਸਕੂਲ ਜਾਈਦਾ ਹੁੰਦਾ, ਸਕੂਲ ਜਾਣ ਨੂੰ
ਕੱਲ ਮੈਮ ਨੇ ਕੰਮ ਬੜਾ ਕਰਾਇਆ, ਅੱਜ ਠੀਕ ਠਾਕ ਕਰਾਇਆ ਸੀ।
ਉਹ ਪੁੱਤ ਤੇਰਾ ਫਸਟ ਡੇ ਸੀ ਨਾ, ਤਾਂ ਕਰਕੇ ਫਸਟ ਡੇ ਵਾਲੇ ਦਿਨ ਤੇ ਬੰਦਾ ਚੱਲ ਥੱਕ ਹੀ ਜਾਂਦਾ, ਉਹ ਹੱਥ ਵੀ ਥੱਕ ਜਾਂਦੇ ਆ ਇੰਨਾ ਜ਼ਿਆਦਾ ਲਿਖ ਲਿਖ ਕੇ ਲਿਖ ਲਿਖ ਕੇ। ਅਜੇ ਤੁਸੀਂ ਨਿੱਕੇ ਨਿੱਕੇ ਬੱਚੇ ਜੇ।
ਤੁਸੀਂ ਕਿੱਥੇ ਚੱਲੇ ਜੇ?
ਮੈਂ ਕਹਾਂ ਚੱਲਾ ਹੂੰ, ਕੁਝ ਨਾ ਪੁੱਛੋ, ਮੈਂ ਬੜੀ ਦੂਰ ਚੱਲਾ, ਘੁੰਮਣ ਚੱਲਿਆ ਮੈਂ ਆਪਣੇ ਫਰੈਂਡਸ ਦੇ ਨਾਲ।
ਦੱਸੋ। ਦੱਸੋ।
ਸੱਚੀ ਫਰੈਂਡਸ ਦੇ ਨਾਲ ਚੱਲਿਆ ਮੈਂ ਘੁੰਮਣ ਟ੍ਰੇਲੀਅਮ
ਕਿੱਥੇ? ਕਿੱਥੇ? ਅੱਛਾ, ਜਾਓ।
ਜਾਣਾ ਆ, ਚੱਲੀਏ ਚਲ ਆ ਚੱਲੀਏ, ਜਾਣਾ ਮੇਰੇ ਨਾਲ ਘੁੰਮਣ?
ਨਾ।
ਕੌਣ ਕੌਣ ਚੱਲੇ ਭਲਾ ਪਤਾ?
ਹਮ।
ਮੈਂ, ਚਾਚੂ, ਬਾਬਲੀਨ ਚਾਚੂ ਨਾ, ਬਾਬਲੀਨ ਚਾਚੂ ਤੇ ਮੈਂ ਤੇ ਗੋਰਾ ਚਾਚੂ ਤੇ ਹੋਰ ਅਜੇ ਪਤਾ ਨਹੀਂ ਕੌਣ ਕੌਣ ਚੱਲੇ ਨਾਲ।
ਸ਼ਾਮ ਚਾਚੂ। ਹਾਂ। ਅੱਛਾ।
ਆਪਾਂ ਚੱਲੇ ਆ ਫਿਲਮ ਵੇਖਣ।
ਹਮ।
ਕਿਹੜੀ ਭਲਾ?
ਹਾਲੀਵੁੱਡ।
ਹਾਲੀਵੁੱਡ ਨਹੀਂ, ਉਹ ਜਿਹੜੀ ਸਾਊਥ ਵਾਲੀ ਜਿਹੜੀ ਆਈ ਕਲਕੀ ਹਨਾ।
ਹਮ ਹਾਂ,
ਤੇ ਤੂੰ ਹੋ ਜਾ, ਕੀ ਉਹਨਾਂ ਨੂੰ ਦਿੰਦੇ ਆ, ਫਰੈਸ਼, ਆਪਣੀ ਯੂਨੀਫਾਰਮ ਕਰੋ ਚੇਂਜ ਤੇ ਫਿਰ ਮਿਲਦੇ ਆ ਸ਼ਾਮਾਂ ਨੂੰ, ਮੈਂ ਆਉਣਾ ਫਿਰ। ਕੁਛ ਖਾਣਾ ਪੀਣਾ?
ਯੈਸ।
ਕੀ ਕੀ ਖਾਣਾ?
ਪੀਜ਼ਾ। ਪੀਜ਼ਾ।
ਪੀਜ਼ਾ ਨਹੀਂ ਖਾਣਾ, ਰੋਜ਼ ਰੋਜ਼ ਇਹੋ ਪੀਜ਼ਾ ਖਾਣਾ, ਪੀਜ਼ਾ ਖਾਣਾ।
ਆਨੰਦ, ਪਾਪਾ ਪਹਿਲੇ ਫਿਲਮ ਵੇਖਣ, ਆਪਾਂ ਰਹਿ ਗਏ ਦੋਵੇਂ।
ਆ ਵੇਖ ਲਾ, ਲੋਕੀ ਆਂਦੇ ਆ ਕੱਪੜੇ ਦੇ ਕੰਮ 'ਚ ਪੈਸਾ ਬੜਾ, ਦੁਕਾਨ 'ਚ ਲੋਕਾਂ ਨੂੰ ਬੜੀ ਕਮਾਈ ਹੁੰਦੀ। ਆਹ ਕ- ਪੈਸੇ ਦਾ ਤਾਂ ਪਤਾ ਨਹੀਂ, ਆ ਪਰਚੀਆਂ ਬਿੱਲ ਹੀ ਤੁਰੇ ਫਿਰਦੇ ਹੀ। ਆਵੇ ਆਵੇ ਇੱਧਰ ਵੇ, ਆਵੇ ਅਨੰਦ, ਇੱਧਰ ਵੇ, ਇੱਧਰ ਵੇ।
ਪਰ ਯਾਰ ਤੁਹਾਡਾ ਤੇ ਅਮੂ ਮੈਂ ਮੈਂ
ਆ ਉਹ ਸੱਚਾ ਕਾਰਡ ਹੀ ਉਹਨਾਂ ਤੇ ਗੇਮਾਂ ਵਾਲਾ ਅਲਫਾ- ਅਲਫਾ ਵਨ ਦਾ ਸਾਂਭ ਕੇ ਰੱਖ ਲੈ, ਚ ਪੈਸੇ ਹੈਗੇ।
ਜਾਵਾਂਗੇ ਖੇਡਣ।
ਆ ਟੁੱਟੇ ਭੱਜੇ ਆ ਵੱਜਦੇ ਸਾਨੂੰ।
ਕੋਈ ਨਾ ਕੋਈ ਤੇ ਵੱਜਦਾ ਨਾ।
ਆਹ ਟੁੱਟੇ ਭੱਜੇ ਤੇ ਭੱਜੇ ਹੀ
ਆ ਗਏ ਜੇ ਤੁਸੀਂ ਵੀ?
ਹਾਂਜੀ, ਆ ਗਏ ਜੀ।
ਕਿਰਾਏ ਪੱਟੀ ਅਹ ਜਾਓ ਗਾਇ ਤੇ ਬਾਪੂ ਜਿੱਦ ਕਰ ਗਿਆ ਤੁਹਾਡਾ ਹੈ।
ਕਿਰਾਏ ਜੀ। ਅਸਲ ਦੇ ਵਿੱਚ ਬਾਪੂ ਨੇ ਪਹਿਲਾਂ ਬਾਪੂ ਨੇ ਪਹਿਲਾਂ ਪਲਾਨ ਬਣਾਇਆ ਸੀ ਮੀਰਾ ਕੋਟ।
ਕਿੱਥੇ ਗਏ ਹੋ ਫਿਰ?
ਕਿੱਥੇ
ਮੀਰਾ ਕੋਟ ਦਾ?
ਹਾਂਜੀ
ਜਾਣਾ ਮੀਰਾ ਕੋਟ ਦਾ?
ਅੱਛਾ, ਤੇ ਦੱਸ ਦੱਸ
ਹਾਂਜੀ, ਮੀਰਾ ਕੋਟ ਦਾ, ਪਰ ਸਾਨੂੰ ਦੱ- ਸਾਨੂੰ ਦੱਸਿਆ ਨਹੀਂ ਨਾ।
ਦੱਸਦੇ ਵੀ ਨਹੀਂ ਗੇ।
ਦੱਸਦੇ ਵੀ ਨਹੀਂ ਆ।
ਉਹੀ ਨਾ, ਦੱਸਣ ਤੇ ਸਹੀ, ਕਲੀਅਰ ਤੇ ਦੱਸਣ, ਦੱਸਦੇ ਵੀ ਨਹੀਂ ਗੇ।
ਮਿਲੇ ਮੀਰਾ ਕੋਟੀਏ?
ਹਾਂਜੀ, ਮਿਲੇ ਮਿਲੇ।
ਚਲੋ ਵਧੀਆ।
ਠੀਕ ਠਾਕ ਨੇ?
ਹਾਂਜੀ, ਠੀਕ ਠਾਕ ਮਾਰਨ ਡਿਆ
ਮਾਰਦੇ ਛਾਲਾਂ। ਚਲੋ ਵਧੀਆ।
ਵਧੀਆ।
ਆ ਆ ਗਏ ਮੀਰਾ ਕੋਟ ਵੀ ਦੋ ਹੈ।
ਸਿਸਟਮ ਆਹੋ।
ਉਹਨਾਂ ਪਲਾਨ ਫਿਰ ਕੱਲ ਦਾ ਹੀ ਹੋਣਾ ਵਾ।
ਚੱਲੀਏ ਫਿਰ।
ਚਲੋ ਨਾ, ਪਰ ਸਾਨੂੰ ਦੱਸਣ ਨਹੀਂ ਦੇ।
ਓਏ ਆ ਚੱਲੀਏ।
ਆਨੰਦ, ਪਾਪਾ ਫਿਲਮ ਵੇਖਣ ਚੱਲੇ, ਸਾਨੂੰ ਖੜਨ ਨਹੀਂ ਦੇ ਅੱਜ।
ਆ ਜਾ ਯਾਰ, ਯਾਰ ਆ ਜਾ। ਨੀਂਦ ਆਈ, ਕਹਿੰਦੀ ਮੈਂ ਨਹੀਂ ਜਾਣਾ।
ਸਾਨੂੰ ਮੈਂ ਖੜਨ ਨਹੀਂ ਦੇ ਆਨੰਦ।
ਚਲੋ ਫਿਰ ਮੈਂ ਤਾਂ ਚੱਲਿਆ ਜੀ ਹੁਣ।
ਜਾਓ ਲੈ ਲਓ।
ਬਾਏ ਫਿਰ, ਬਾਏ ਜੀ ਸਾਰਿਆਂ ਨੂੰ।
Bye bye.
ਇੱਥੇ ਕਰਦੇ ਆਪਾਂ ਵੀਡੀਓ ਦਾ, ਵਲੌਗ the and. ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਜੇ ਹੋ ਸਕਿਆ ਤਾਂ ਤੁਹਾਨੂੰ ਮੂਵੀ ਦੀ ਸਾਰੇ ਜਿਹੜੇ ਰਿਵਿਊ ਵੀ ਕੱਲ ਦਵਾਂਗੇ ਆਣ ਕੇ।